ਕਿਲੋਮੀਟਰ ਦੀ ਸਕੀਮ ਇੱਕ ਵਾਰੀ ਅ, ਸਾਰਿਆਂ ਨੂੰ ਦੱਸ ਸਕਦੇ ਹੋ ਕਿ ਵੀ ਕੀ ਹੈ, ਕੀ ਹੈ?
ਜਿਹੜੀ ਕਿਲੋਮੀਟਰ ਸਕੀਮ ਬੱਸ ਆ, ਉਹ ਇੱਕ ਪ੍ਰਾਈਵੇਟ ਮਾਲਕ ਵੱਲੋਂ ਪਾਈ ਜਾਂਦੀ ਆ, ਜਿਹਦਾ ਕਿ ਨੌਂ ਤੋਂ ਦਸ ਰੁਪਏ ਯਾਨੀ ਕਿ ਪ੍ਰਤੀ ਕਿਲੋਮੀਟਰ ਦੇ ਉਹਨਾਂ ਨੇ ਲੈਣੇ ਹੁੰਦੇ ਆ, ਤੇ ਪੰਜ ਸਾਲ ਬਾਅਦ ਉਹਨਾਂ ਨੇ ਗੱਡੀ ਚਲਾਉਣੀ, ਤੇ ਪੰਜ ਸਾਲ ਬਾਅਦ ਜਿਹੜੀ ਆ ਬੱਸ ਉਹ ਮਾਲਕ ਦੀ ਹੋ ਜਾਂਦੀ ਆ। ਤੇ ਜਿਹਦੇ ਸਬੰਧ ਦੇ ਵਿੱਚ ਅਸੀਂ ਕਹਿੰਦੇ ਆ ਵੀ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। ਪੰਜ ਸਾਲ ਬਾਅਦ ਤਾਂ ਉਹ ਆਪਦੀ ਗੱਡੀ ਵਾਪਸ ਲੈ ਗਿਆ, ਪੰਜ ਸਾਲ ਬਾਅਦ ਮਹਿਕਮੇ ਦੇ ਵਿੱਚ ਜਿੰਨੀ ਕਮਾਈ ਕੀਤੀ ਆ, ਮੋਟੀ ਕਮਾਈ ਕਰਕੇ ਉਹ ਪ੍ਰਾਈਵੇਟ ਮਾਲਕ ਨੂੰ ਫਾਇਦਾ ਹੁੰਦਾ, ਤੇ ਜਿਹੜੀ ਗੱਡੀ ਵੀ ਆ ਪੰਜ ਸਾਲ ਬਾਅਦ ਉਹਨਾਂ ਨੇ ਲੈ ਜਾਣੀ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਜਿਹੜੀ ਪਨ ਬੱਸ ਦੀ ਗੱਡੀ ਜਾਂ ਪੀਆਰਟੀਸੀ ਦੇ ਵਿੱਚ ਜਿਹੜੀ ਗੱਡੀ ਪਾਉਣੀ ਆ, ਉਹ ਮਹਿਕਮੇ ਦੀ ਪ੍ਰੋਪਰ ਪਾਈ ਜਾਵੇ। ਉਹ ਪੰਦਰਾਂ ਸਾਲ ਚੱਲੂਗੀ ਤੇ ਕਮਾਈ ਜਿਹੜੀ ਹੋਊਗੀ ਉਹ ਸਾਰੀ ਮਹਿਕਮੇ ਨੂੰ ਹੋਊਗੀ।
ਜਿਹੜੀ ਬੱਸ ਹੈ ਉਹ ਉਹ ਵੀ ਅ, ਅਧਿਕਾਰੀ ਵੱਲੋਂ, ਪ੍ਰਾਈਵੇਟ ਅਧਿਕਾਰੀ ਵੱਲੋਂ ਦਿੱਤੀ ਜਾਊਗੀ ਤੇ ਉਹਦੇ ਤੇ ਪੀਆਰਟੀਸੀ ਲਿਖਿਆ ਜਾਊਗਾ।
ਜਿਹੜੀ ਬੱਸ ਆ ਪ੍ਰਾਈਵੇਟ ਮਾਲਕ ਨੇ ਪਾਉਣੀ ਆ, ਉਹਨੇ ਪੀਆਰਟੀਸੀ ਲਿਖਿਆ ਹੋਊਗਾ, ਪਨ ਬੱਸ ਲਿਖਿਆ ਜਾਊਗਾ, ਰੋਡਵੇਜ ਲਿਖਿਆ ਜਾਊਗਾ। ਉਹ ਬੱਸ ਜਿਹੜੀ ਉਹ ਪ੍ਰਾਈਵੇਟ ਮਾਲਕ ਦੀ ਹੋਊਗੀ, ਤੇ ਉਹਨਾਂ ਨੇ ਪ੍ਰਤੀ ਕਿਲੋਮੀਟਰ ਦਸ ਰੁਪਏ ਦੇ ਲਗਭਗ ਯਾਨੀ ਕਿ ਉਹਨਾਂ ਨੇ ਸਾਡੇ ਤੋਂ ਲੈਣੇ। ਜੇ ਚਾਰ ਸੌ ਕਿਲੋਮੀਟਰ ਕਰੂਗੀ, ਚਾਰ ਹਜ਼ਾਰ ਰੁਪਈਆ ਰੋਜ਼ ਦਾ ਉਹਨਾਂ ਨੇ ਲੈ ਜਾਣਾ, ਫ੍ਰੀ ਦਾ ਹੀ ਆ, ਤੇ ਮਹੀਨੇ ਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਚਲੇ ਜਾਣਾ, ਤੇ ਇਸ ਤਰ੍ਹਾਂ ਕਰਕੇ ਪੰਜਾਂ ਸਾਲਾਂ 'ਚ ਲੱਖਾਂ ਰੁਪਈਏ ਲੈ ਜਾਣੇ।
ਅ, ਤੁਹਾਡੀ ਤਨਖਾਹ ਘਟੂਗੀ, ਅ, ਤੁਹਾਨੂੰ ਪਰਸੈਂਟ ਪਰਸੈਂਟੇਜ ਦੇ ਹਿਸਾਬ ਨਾਲ ਦਿੱਤਾ ਜਾਊਗਾ, ਤੁਹਾਨੂੰ ਉੱਕਾ ਪੁੱਕਾ ਦਿੱਤਾ ਜਾਊਗਾ, ਤੁਹਾਨੂੰ ਕੀ ਨੁਕਸਾਨ ਹੋਊਗਾ?
ਸਾਡਾ ਜਿਹੜਾ ਅਸੀਂ ਕਹਿੰਦੇ ਆ ਵੀ ਜੇ ਮਹਿਕਮੇ ਦੀ ਆਪਦੀ ਬੱਸ ਹੋਊਗੀ, ਉਹ ਪੰਦਰਾਂ ਸਾਲ ਚੱਲੂਗੀ। ਨੁਕਸਾਨ ਮਹਿਕਮੇ ਦਾ, ਜਿਹੜੇ ਘਰ ਦੇ ਵਿੱਚ ਰਹੀਏ ਆਪਾਂ ਉਹਦਾ ਬਿਲਕੁਲ ਫਾਇਦਾ ਹੀ ਸੋਚਣਾ ਵੀ ਉਹਦਾ ਘੱਟੋ ਘੱਟ ਵੀ ਜੇ ਜਿੰਨੀਆਂ ਬੱਸਾਂ ਪਾਉਂਦੇ, ਦੋ ਢਾਈ ਸੌ ਕਰੋੜ ਦਾ ਲਗਭਗ ਯਾਨੀ ਕਿ ਨੁਕਸਾਨ ਹੋਊਗਾ।